ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Babli Matti. ਅੱਜ ਆਪਾਂ ਭੀਖੀ ਪਹੁੰਚੇ ਹੋਏ ਆ ਤੇ ਆਪਾਂ ਬਾਈ ਗਗਨ ਕੋਲੇ ਪਹੁੰਚਿਆ, ਗਗਨ ਮੱਤੀ ਬਾਸ ਹਾਊਸ। ਤੇ ਬਾਈ ਨੇ ਬਾਈ ਕੋਲੇ ਬਾਂਸ ਦੀਆਂ ਵੱਖੋ ਵੱਖਰੀਆਂ ਆਈਟਮਾਂ ਨੇ ਤੇ ਉਹਦੇ ਕੋਲੇ ਜਾ ਬਾਈ ਕੋਲੇ ਜਾ ਕੇ ਪਤਾ ਵੀ ਕਰਾਂਗੇ। ਪਰ ਪਹਿਲਾਂ ਇੱਕ ਗੱਲ ਤੁਹਾਨੂੰ ਆਪਣੇ ਪਿੰਡ ਪ੍ਰਤੀ ਵੀ ਕਹਿਣਾ ਵੀ ਚਾਹੇ ਜ਼ਿੰਦਗੀ 'ਚ ਮੈਂ ਕਿੱਡੇ ਵੀ ਮੁਕਾਮ ਤੇ ਚਲਿਆ ਜਾਵਾਂ, ਵੀ ਆਪਣੇ ਪਿੰਡ ਦਾ ਬੰਦਾ ਕੋਈ ਵੀ ਕਿਤੇ ਦੁਕਾਨ ਕਰਦਾ ਜਾਂ ਤਰੱਕੀ ਕਰਦਾ, ਜੇ ਕੋਈ ਉਹਨੇ ਪ੍ਰਮੋਸ਼ਨ ਕਰਾਉਣੀ ਹੁੰਦੀ ਆ, ਚਾਹੇ ਅਮੀਰ ਆ ਬੰਦਾ ਚਾਹੇ ਗਰੀਬ ਆ, ਉਹ ਆਪਾਂ ਫ੍ਰੀ ਕਰਾਂਗੇ ਵੀ ਪਿੰਡ ਦੇ ਬੰਦੇ ਦੀ। ਚਾਹੇ ਆਪਾਂ ਇੱਥੇ ਹੀ ਰਹਿ ਜਾਈਏ, ਚਾਹੇ ਆਪਾਂ ਉੱਪਰ ਮੁਕਾਮ ਤੇ ਹੋਰ ਹਾਸਲ ਕਰ ਲਈਏ, ਪਰ ਆਪਾਂ ਪਿੰਡ ਦੇ ਬੰਦੇ ਦੇ ਵੀਡੀਓ ਤਰੱਕੀ ਕਰਨੀ ਹੋਵੇ ਆਪਣੇ ਨਾਲ ਕਨੈਕਟ ਕਰ ਸਕਦਾ, ਆਪਾਂ ਉਹਦੀ ਵੀਡੀਓ ਫ੍ਰੀ ਪਾਵਾਂਗੇ ਬਾਈ। ਤੇ ਬਾਕੀ ਹੁਣ ਆਪਾਂ ਬਾਈ ਗਗਨ ਦੀ ਗੱਲਬਾਤ ਕਰਦੇ ਆ, ਆਪਣੇ ਪਿੰਡ ਮੱਤੀ ਦਾ ਹੀ ਮੁੰਡਾ ਇਹ, ਤੇ ਬਾਈ ਦਾ ਸਾਥ ਦਿਓ, ਵੀਡੀਓ ਵੀ ਸ਼ੇਅਰ ਕਰੋ ਤਾਂ ਜੋ ਹੋਰ ਸ਼ਹਿਰਾਂ 'ਚ ਵੀ ਪਤਾ ਲੱਗ ਸਕੇ। ਬਾਈ ਦਾ ਦੂਜੀਆਂ ਦੁਕਾਨਾਂ ਨਾਲੋਂ ਹਜ਼ਾਰ ਪੰਦਰਾਂ ਸੌ ਦਾ ਫਰਕ ਹੈਗਾ, ਇਹ ਤੁਸੀਂ ਆ ਕੇ ਵੀ ਪਤਾ ਕਰ ਲਿਓ। ਆਜੋ ਹੁਣ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਬਈ ਆਹ ਆਈਟਮਾਂ। ਇੱਧਰ ਜਿਵੇਂ ਆਹ ਝੋਪੜੀ ਤਿਆਰ ਕਰੀ ਹੋਈ ਆ, ਹੁਣ ਉਹ ਅੰਦਰ ਬੈਠੇ ਨੇਗੇ। ਤੇ ਬਾਈ ਫਿਰ ਕੋਈ ਚਾਚਾ ਆ ਜਾਓ ਬਾਈ। ਹੋਰ ਵੀ ਗਗਨ ਕੀ ਹਾਲ ਆ? ਹੋਰ ਵੀ ਠੀਕ ਆ, ਠੀਕ ਆ, ਵਧੀਆ ਬਾਈ।
ਵਧੀਆ ਬਾਈ, ਠੀਕ ਹੋ? ਆ ਬਾਈ।
ਕਰਤੀ ਸਰ। ਬਾਈ ਗਗਨ, ਤੇ ਖਾਸ ਕਰਕੇ ਆਪਾਂ ਤੇਰੇ ਕੋਲ ਪਹੁੰਚੇ ਹਾਂ ਜਦੋਂ ਸੁਨੇਹਾ ਪਹੁੰਚਿਆ ਬਾਈ ਮਨਪ੍ਰੀਤ ਦਾ, ਤੇ ਮੈਨੂੰ ਇਹ ਵੀ ਪਤਾ ਲੱਗਿਆ ਵੀ ਹੋਰ ਜਿਹੜੀਆਂ ਬਾਂਸ ਦੀਆਂ ਬਾਂਸ ਹਾਊਸ ਨੇ ਵੀ ਉਹਨਾਂ ਨਾਲੋਂ ਰੇਟ ਦਾ ਵੀ ਫਰਕ ਆ। ਤੇ ਬਈ ਆਪਣੇ ਕੋਲ ਕੀ ਕੀ ਆਈਟਮਾਂ ਮਿਲ ਜਾਂਦੀਆਂ ਨੇ, ਕੀ ਕੀ ਪ੍ਰਾਈਸ ਹੈ? ਜਿਵੇਂ ਆਪਾਂ ਹੁਣ ਆਹ ਝੋਪੜੀ 'ਚ ਬੈਠੇ ਆ ਤੇ ਆਹ ਮੇਜ਼ ਕੁਰਸੀਆਂ ਪਈਆਂ ਨੇ, ਇਹਨਾਂ ਦੇ ਕੀ ਪ੍ਰਾਈਸ ਹੁੰਦੇ ਨੇ ਵੀਰੇ?
ਜਿਵੇਂ ਇਹ ਆਪਣੇ ਸੋਫਾ ਸੈੱਟ ਹੁੰਦਾ ਹੈ ਪੰਜ ਸੀਟਰ, ਇਹਦੇ ਟੇਬਲ ਹੁੰਦਾ ਹੈ, ਇਹਦੇ ਵਿੱਚ ਆਪਾਂ ਗੱਦੀਆਂ ਵੀ ਪ੍ਰੋਵਾਈਡ ਕਰਾਉਣੇ ਆ ਤੇ ਟੇਬਲ ਤੇ ਸ਼ੀਸ਼ਾ ਵੀ ਕਰਵਾ ਦਿੰਦੇ ਆ।
ਠੀਕ ਹੈ ਵੀਰੇ। ਹਾਂ ਵੀਰੇ।
ਠੀਕ ਹੈ, ਇੱਛਾ ਅਕੋਰਡਿੰਗ ਵੱਡਾ ਛੋਟਾ ਕੁਝ ਵੀ ਹੈ।
ਠੀਕ ਹੈ, ਠੀਕ ਹੈ ਵੀਰੇ। ਠੀਕ
ਤੇ ਉਸ ਤੋਂ ਬਾਅਦ ਇਹਨਾਂ ਦੇ ਰੇਟ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਮੰਨ ਕੇ ਚੱਲੋ ਵੀ ਇਹ ਪੰਦਰਾਂ ਕੁ ਹਜ਼ਾਰ ਰੁਪਏ ਤੋਂ ਲੈ ਕੇ ਪੰਜਾਹ ਹਜ਼ਾਰ ਰੁਪਏ ਤੱਕ ਦੇ ਸੈੱਟ ਨੇ।
ਠੀਕ ਹੈ ਵੀਰੇ। ਠੀਕ ਠੀਕ ਹੈ ਵੀਰੇ।
ਠੀਕ ਹੈ ਜੀ।
ਜਿਵੇਂ ਆਹ ਝੋਪੜੀ ਦੀ ਗੱਲ ਕਰੀਏ ਵੀਰੇ?
ਇਹ ਝੋਪੜੀ ਮੰਨ ਕੇ ਚੱਲੋ ਵੀ ਆਪਣੇ ਕੋਲੇ ਅਠਾਈ ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ ਵੀਰੇ।
ਜਿਵੇਂ ਉਹ ਸਾਈਡ ਤੇ ਇੱਕ ਝੋਪੜੀ ਹੈ ਗੋਲ, ਉਹ ਅਠਾਈ ਹਜ਼ਾਰ ਰੁਪਏ ਦੀ ਹੈ।
ਹਾਂ ਹਾਂ ਵੀਰੇ।
ਇਹ ਵੀ ਅਠਾਈ ਹਜ਼ਾਰ ਦਾ ਹੈ, ਦਸ ਬਾਏ ਦਸ ਦਾ ਸਾਈਜ਼ ਹੈ। ਇਹਦੇ ਵਿੱਚ ਜੇ ਫੁੱਲ ਬੰਦ ਕਰਨੀ ਹੈ ਤਾਂ ਮੰਨ ਕੇ ਚੱਲੋ ਇਹ ਰੇਟ ਥੋੜਾ ਜਿਹਾ ਹੋਰ ਵੱਧ ਜਾਂਦਾ, ਚਾਲੀ ਹਜ਼ਾਰ ਹੋ ਗਿਆ।
ਠੀਕ ਹੈ, ਠੀਕ ਹੈ।
ਜੇ ਉਸ ਤੋਂ ਬਾਅਦ ਏਸੀ ਕਰਨੀ ਹੈ ਤਾਂ ਹੋਰ ਵੱਧ ਜਾਂਦਾ, ਪਚੱਤਰ ਹਜ਼ਾਰ ਰੁਪਇਆ ਹੋ ਜਾਂਦਾ, ਸੱਠ ਹਜ਼ਾਰ ਹੋ ਜਾਂਦਾ। ਜੇ ਜਿੰਨੀ ਡਿਜ਼ਾਈਨਿੰਗ ਹੋਈ ਜਾਊ ਉਸ ਹਿਸਾਬ ਨਾਲ ਮਤਲਬ ਕਿ ਰੇਟ ਵਧੀ ਜਾਂਦਾ।
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਨਾ ਬਾਹਰੇ ਜਾ ਕੇ ਬਾਕੀ ਜਿਹੜੀਆਂ ਆਈਟਮਾਂ ਹੋਰ ਪਈਆਂ ਨੇ ਉਹ ਵੀ ਦਿਖਾਵਾਂਗੇ। ਪਹਿਲਾਂ ਇੱਕ ਤੁਹਾਨੂੰ ਹੋਰ ਖਾਸ ਗੱਲ ਦੱਸਦੇ ਹਾਂ, ਜਿਹੜਾ ਬਾਈ ਆਪਣੇ ਨਾਲ ਮਨਪ੍ਰੀਤ ਸਿੰਘ ਲਾਲੀ ਬੈਠਾ, ਇਹ ਬੀਪ੍ਰੀਤ ਦੇ ਜਿੰਨੇ ਵੀ ਗਾਣੇ ਆਏ ਨੇ, ਮੁੰਡਾ ਨਾ ਇੱਕ ਮੱਤੀ ਪਿੰਡ 'ਚ ਗਾਇਕ ਉੱਠਿਆ ਸਿੰਗਰ, ਤੇ ਉਹਨੇ ਜਿਵੇਂ ਕਹਿੰਦੇ ਹੁੰਦੇ ਆ ਗਰਦ ਕੱਢ ਰੱਖੀ ਆ। ਜਿਹੜੀਆਂ ਉਹਦੀਆਂ ਵੀਡੀਓ ਆਉਂਦੀਆਂ ਨੇ, ਵੀਡੀਓ ਆ ਲਾਲੀ ਬਾਈ ਬਣਾਉਂਦਾ ਮੱਤੀ ਵਾਲਾ, ਕੋਈ ਚੱਕਰ ਨਹੀਂ, ਕਨੈਕਟ ਕਰੋ।
ਹਾਂ ਹਾਂ, ਆਪਣੀ ਵੀ ਕੋਈ ਗੱਲ ਨਹੀਂ ਵੀ ਆਪਣਾ ਰੇਟ ਪਹਿਲੇ ਹੀ ਘੱਟ ਹੀ ਹੈ, ਕਿਤੋਂ ਵੀ ਦੱਸ ਲਓ ਤੁਸੀਂ ਪਟਿਆਲਾ ਚੰਡੀਗੜ੍ਹ ਤੇ ਕਿਤੋਂ ਵੀ ਮਿਲਦੀ ਹੈ।
ਹਾਂ ਹਾਂ ਠੀਕ ਹੈ ਠੀਕ ਵੀ ਹੋਰ ਵੀ ਲੈਸ ਹੋ ਸਕਦਾ ਮੈਂ।
ਜੇ ਕੋਈ ਆਪਣਾ ਨਾਮ ਲੈ ਕੇ ਆਉਂਦਾ, ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ, ਕੋਈ ਗੱਲ ਨਹੀਂ, ਪੰਦਰਾਂ ਸੌ ਦੋ ਹਜ਼ਾਰ ਰੁਪਏ ਜਿੰਨਾ ਹੋ ਸਕਿਆ ਓਨਾ ਕਰਾਂਗੇ।
ਹਾਂ ਹਾਂ ਠੀਕ ਹੈ, ਚੱਲੀਏ ਬਈ, ਆ ਜਾਓ ਲਾਲੀ, ਆ ਜਾਓ ਬਾਈ, ਦੇਖੀਏ ਫਿਰ।
ਆਹ ਦੇਖੋ ਬਾਈ।
ਆਹ ਦੀਆਂ ਹੁੰਦੀਆਂ ਨੇ, ਵੱਡੇ ਸੋਫਿਆਂ ਤੋਂ ਬਿਨਾਂ ਹੁੰਦੀਆਂ ਨੇ।
ਠੀਕ ਹੈ, ਠੀਕ ਹੈ।
ਇਹ ਜਿਵੇਂ ਇਹ ਆਪਣੀ ਇਹ ਹੱਟ, ਇਹ ਛੇ ਪਹਿਲੂ ਹੱਟ ਬਣਦੀ ਹੈ, ਜ਼ਿਆਦਾ ਪਾਰਕਾਂ ਪੂਰਕਾਂ 'ਚ ਇਹ ਲੱਗਦੀ ਆ।
ਹਾਂ ਹਾਂ। ਅੱਛਾ ਅੱਛਾ ਵੀਰੇ।
ਠੀਕ ਹੈ, ਇਹ ਤਕਰੀਬਨ ਅਠਾਈ ਹਜ਼ਾਰ ਰੁਪਏ ਦੇ ਵਿੱਚ ਅਸੀਂ ਘਰੇ ਲਾ ਕੇ ਆਉਣੇ ਆ, ਕੱਲਾ ਲਿਆਉਣ ਦਾ ਖਰਚਾ ਗਾਹਕ ਦਾ ਹੁੰਦਾ।
ਠੀਕ ਹੈ, ਠੀਕ ਠੀਕ ਹੈ।
ਮਤਲਬ ਕਿ ਉਹ ਫਿਰ ਐ ਹੁੰਦਾ ਹੈਗਾ ਵੀ ਕਈ ਪੰਜ ਕਿਲੋਮੀਟਰ ਤੇ ਜਾਣੀ ਆ, ਕੋਈ ਪੰਜਾਹ ਕਿਲੋਮੀਟਰ ਤੇ ਜਾਣੀ ਆ, ਉਹ ਟਾਈਮ ਟੂ ਟਾਈਮ ਉਸ ਹਿਸਾਬ ਨਾਲ ਰੇਟ।
ਹੂੰ ਹੂੰ। ਠੀਕ ਹੈ, ਠੀਕ ਹੈ।
ਠੀਕ ਹੈ, ਇੱਕ ਇਹਦੇ ਵਿੱਚ ਆਪਣੇ ਕੋਲੇ ਚੇਅਰਾਂ ਹੁੰਦੀਆਂ ਨੇ, ਇਹਦੇ ਵਿੱਚ ਡਿਜ਼ਾਈਨ
ਠੀਕ ਹੈ, ਠੀਕ ਹੈ ਵੀਰੇ। ਆਹ ਸੋਹਣੀਆਂ ਬਹੁਤ ਲੱਗ ਰਹੀਆਂ ਨੇ ਬਈ, ਖੇਤ ਕੂਤ ਵੀ ਧਰਨੀਆਂ ਨੇ ਕਿਸੇ ਨੇ, ਜਾਂ ਕਿਸੇ ਨੇ ਆਪਦੇ ਖੇਤ ਬੰਦਾ ਫੁੱਲ ਫੁੱਲ ਲਾ ਕੇ ਇਹੋ ਜਿਹੀਆਂ ਕੁਰਸੀਆਂ ਧਰੀਆਂ ਹੋਣ, ਨਜ਼ਾਰਾ ਆ ਜਾਂਦਾ ਬਈ ਬੰਦੇ ਨੂੰ। ਹੱਥ ਨੂੰ ਜੇ ਦਾਰੂ ਵੀ ਲੱਗੀ ਹੁੰਦਾ ਹੋਵੇ ਨਾ, ਕੁਰਸੀਆਂ ਦੇਖ ਕੇ ਨਸ਼ਾ ਹੋ ਜਾਇਆ ਕਰੂਗਾ, ਹਨਾ ਬਈ।
ਇਹ ਹੈ ਵੀ ਜਿਵੇਂ
ਆਹ ਵੀਰੇ ਹੋਰ ਚੀਜ਼ ਦਿਖਾਉਣਾ ਹੁਣ। ਤੇ ਜਿਹੜੀ ਆ ਆਪਾਂ ਦੇਖ ਰਹੇ ਹਾਂ, ਤੁਹਾਨੂੰ ਮੰਨ ਲਓ ਵੀ ਜਿਹੜੀ ਆ ਸੱਤ ਆ ਗਈ, ਇਹ ਵੀ ਮਿਲ ਜੂਗੀ ਬਈ। ਇਹ ਸ- ਇੱਧਰ ਆਵੇ, ਸੱਤ ਚੌਂੜੀ ਜੂੜੀ ਤਾਂ ਨਹੀਂ ਹੈਗੀ?
ਨਹੀਂ, ਸੱਤ ਨਹੀਂ ਚਾਹੁੰਦੀ, ਸੱਤ ਬਿਲਕੁਲ ਚੌਣ ਦਾ ਕੰਮ ਹੀ ਨਹੀਂ ਹੈਗਾ।
ਅੱਛਾ, ਇਹ ਤੇ ਮੰਨ ਲਓ ਬਈ ਇਹੋ ਜਿਹਾ ਕੀ ਪੈਂਦਾ ਜਿਹੜਾ ਇਹਦੇ ਵਿੱਚ ਵੀ ਪਾਣੀ ਨਹੀਂ ਲੰਘਦਾ?
ਪਾਣੀ ਇਹਦੇ ਉੱਪਰ ਕਾਗਜ਼ ਪੈ ਜਾਂਦਾ, ਨੀਚੇ ਦੇ ਡਿਜ਼ਾਈਨਿੰਗ ਕੋਈ ਬੜੀ ਜ਼ਿਆਦਾ ਫੈਂਸੀ ਪਾਉਣਾ ਚਾਹੁੰਦਾ, ਜਿਵੇਂ ਆਹ ਹੋ ਗਈ, ਇਹ ਸੰਗਲੀ ਹੋ ਗਈ, ਉਹਦੇ ਬਾਅਦ ਹੋਰ ਵੇਲੀ ਹੋ ਗਈ, ਹੋਰ ਵੇਲੀ ਹੋ ਗਈ, ਉਹ ਤਾਂ ਜੇ ਬਾਕੀ ਰੁਪਈਆ ਦੇ ਹਿਸਾਬ ਨਾਲ ਜਿੰਨੇ ਕੁ ਰੁਪਏ ਲਾਉਣੇ ਨੇ ਉਸ ਤਾਂ ਵੀ ਹੋ ਜਾਂਦੀ ਹੈ।
ਠੀਕ ਹੈ, ਠੀਕ ਹੈ ਵੀਰੇ। ਹਾਂਜੀ। ਹਾਂ ਹਾਂ। ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਵੀ ਬਾਈ।
ਆਪਦੇ ਬੈਠਣ ਲਈ। ਹਾਂ,
ਇੱਕ ਹੁਣ ਆਪਾਂ ਖੜੇ ਆ ਉਰੇ, ਹਵਾ ਲੱਗ ਰਹੀ ਹੈ ਠੰਡੀ ਠੰਡੀ, ਐ ਜਿਵੇਂ ਜਿਵੇਂ ਆਪਾਂ ਏਸੀ ਕਮਰੇ 'ਚ ਬੈਠੇ ਹੁੰਦੇ ਹਾਂ, ਹਨਾ ਬਈ। ਪਸ਼ੂਆਂ ਨੂੰ ਜੇ ਕਿਸੇ ਨੇ ਇਹੋ ਜਿਹਾ ਮੰਨ ਲਓ ਸੱਤ ਪਾਉਣੀ ਆ ਤਾਂ ਲਿਜਾ ਸਕਦਾ, ਇਹ 'ਚ ਵੀ ਲੈਸ ਕਰਾਵਾਂਗੇ ਉੱਥੋਂ, ਉਧਰ ਦੋ ਹਜ਼ਾਰ ਤਿੰਨ ਹਜ਼ਾਰ ਕਰਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ।
ਬਾਕੀ ਤੁਸੀਂ ਐਂ ਦੇਖੋ ਵੀ ਹੁਣ ਪੱਖਿਆਂ ਦਾ ਮੌਸਮ ਹੈ, ਦੁਪਹਿਰਾ ਜਮਾ ਹੋਇਆ ਪਿਆ, ਉਰੇ ਕੋਈ ਲੋੜ ਆਪਣੀ ਕੋਈ ਪੱਖਾ ਨਹੀਂ, ਕੋਈ ਦਿੱਕਤ ਹੀ ਨਹੀਂ।
ਹਾਂ ਹਾਂ, ਠੀਕ ਹੈ ਵੀਰੇ, ਬਹੁਤ ਜਮਾ ਠੰਡੀ ਜਗ੍ਹਾ ਜੀ।
ਇਹਦੇ ਵਿੱਚ ਆਪਣੇ ਕੋਲ ਸੋਫੇ ਆ, ਦੇਖੋ ਸਾਰਾ ਐਂਡ ਟੂ ਐਂਡ।
ਠੀਕ ਹੈ ਜੀ। ਆਹ ਪੌੜੀਆਂ ਪੂੜੀਆਂ ਬਈ ਸਾਰਾ ਕੁਛ ਤਿਆਰ ਮਿਲੂ, ਵਾਧੂ ਮਾਲ ਪਿਆ ਇੱਧਰ।
ਹਾਂ,
ਤੇ ਹੋਰ ਕੋਈ ਆਈਟਮ ਬਈ?
ਥੋੜਾ ਸੋਫੇ ਆਪਣੇ ਕੋਲੇ ਝੂਲੇ ਹੁੰਦੇ ਆ, ਇਹ ਜਿਵੇਂ ਇਹ ਰੌਕਿੰਗ ਚੇਅਰ ਹੋ ਗਈ।
ਠੀਕ ਹੈ, ਠੀਕ ਹੈ ਵੀਰੇ। ਠੀਕ ਹੈ।
ਠੀਕ ਹੈ ਜੀ,
ਆ ਦਿਖਾਈ ਬਈ ਇੱਧਰ ਵੀ ਆ ਕੇ।
ਜਗ੍ਹਾ
ਆਹ ਬਹੁਤ ਸੋਹਣੀ ਚੀਜ਼ ਲੱਗਦੀ ਹੈ ਬਈ, ਇੱਧਰ ਵੀ ਲਈ ਆਇਆ ਲਾਲੀ ਕਿਹੜਾ ਬਈ, ਕੀ ਦਿਖਾ ਦਈਏ ਸੰਗਤ ਨੂੰ, ਕਿੱਥੇ ਬਣਿਆ ਆਓ ਗਗਨ।
ਇਹ ਨਾਲ ਹੀ ਟੇਬਲ ਹੈ, ਉਸੇ ਡਿਜ਼ਾਈਨਿੰਗ ਦਾ ਹੀ ਟੇਬਲ ਹੈ, ਜਿਵੇਂ ਇਹ ਸੋਫੇ ਦੀ ਡਿਜ਼ਾਈਨਿੰਗ ਉਹੀ ਹੈ ਤੇ
ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ ਬਈ, ਬਹੁਤ ਵਧੀਆ ਆਈਟਮਾਂ ਨੇ।
ਫਾਈਵ ਸੀਟਰ ਹੋ ਗਿਆ।
ਤੇ ਬਾਕੀ ਰੇਟ ਤਾਂ ਤੁਸੀਂ ਤੁਸੀਂ ਨੇ ਦੇਖ ਹੀ ਲਿਆ। ਤੇ ਹੁਣ ਬਾਈ ਧੰਨਵਾਦ ਸਾਰਿਆਂ ਦਾ, ਵੀਡੀਓ ਸ਼ੇਅਰ ਕਰਿਓ। ਕੱਲ੍ਹ ਵਾਲੀ ਵੀਡੀਓ ਜਿਹੜੀ ਆਪਾਂ ਨੇ ਪਾਈ ਸੀ, ਪਿੰਡ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ। ਬਾਕੀ ਧੰਨਵਾਦ ਬਾਈ ਸਾਰਿਆਂ ਦਾ, ਤੇ ਵੀਡੀਓ ਸ਼ੇਅਰ ਜ਼ਰੂਰ ਕਰੋ ਤੇ ਬਾਈ ਨੂੰ ਸੇਵਾ ਦਾ ਮੌਕਾ ਵੀ ਜ਼ਰੂਰ ਦਿਓ। ਤੇ ਜਦੋਂ ਕੋਈ ਬਾਈ ਤਰੱਕੀ ਕਰਦਾ ਨਾ, ਉਹਦਾ ਸਾਥ ਦੇਣਾ ਚਾਹੀਦਾ, ਤੇ ਵੱਧ ਤੋਂ ਵੱਧ ਖੜੋ ਬਾਈ ਦੇ ਨਾਲ। ਤੇ ਬਾਕੀ ਬਾਈ ਇਹ ਪਹਿਲਾਂ ਚਨਾਈ ਦਾ ਕੰਮ ਵੀ ਕਰਦਾ ਰਿਹਾ ਨਾ ਬਾਈ ਤੂੰ, ਫਰਸ਼ ਲਾਉਣ ਦਾ?
ਹਾਂ, ਚਨਾਈ ਦਾ, ਮਾਰਬਲ
ਹਾਂ, ਮਾਰਬਲ ਦਾ ਕੰਮ ਸੀ ਇਹਨਾਂ ਦਾ। ਤੇ ਇਹ ਮੰਨ ਲਓ ਜੱਦੀ ਮਿਸਤਰੀ ਨੇ, ਮਿਸਤਰੀ ਨੇ, ਪਿਓ ਵੀ ਮਿਸਤਰੀ, ਦਾਦਾ ਵੀ ਮਿਸਤਰੀ ਹੈ ਨਾ ਬਾਈ, ਤੇ ਭਾਈ ਵੀ ਮਿਸਤਰੀ। ਤੇ ਬਾਈ ਸੇਵਾ ਮੌਕਾ ਦਿਓ। ਬਾਕੀ ਜਿਹੜੀ ਤੁਸੀਂ ਕੱਲ ਵਾਲੀ ਵੀਡੀਓ ਆਪਾਂ ਪਾਈ ਸੀ, ਉਹਦਾ ਬਹੁਤ ਸਾਥ ਦਿੱਤਾ, ਉਹਦੇ ਨੂੰ ਵੀ ਇਹ ਸ਼ੇਅਰ ਕਰਿਓ, ਕਿਉਂ ਕੋਈ ਕਾਮਯਾਬ ਹੋ ਸਕੇ ਬੰਦਾ ਆਪਣੇ ਪਿੰਡ ਦਾ। ਧੰਨਵਾਦ ਜੀ ਸਾਰਿਆਂ ਦਾ।